ਹੋ ਵਾ ਸਿਫਤ ਖਸਮ ਦੀ ਨੂਰ ਅਰਸਾ ਹੋ কুরਸਾ ਹੋ ਛੱਟੀ ਐ ਤੋ ਦਡਠੇ ਸੱਚੇ ਪਾਤੇ ਸਾ ਮਾਲੂ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹੋ ਸਿਰ ਸਾਹ ਦਾ ਸਾਹੋ ਜਿਸ ਪਾਸ ਬਠਿਆ ਸੋਹੀਆ ਸਬਨਾ ਦਾ ਵੇਸਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜ ਸਉ ਕਉ ਬਿਸਰਾ ਪ੍ਰਾਨ ਪਤ ਦਾਤਾ ਸੋਈ ਗਨਹੂ ਅਭਗਾ ਚਰਨ ਕਮਲ ਜਾ ਕਾ ਮਨ ਰਾਗੇ ਅਮੇ ਸਰੋਵਰ ਪਾਗਾ ਜਿਸ ਕਾ ਬਿਸਰੈ ਪ੍ਰਾਨ ਪਤ ਦਾਤਾ ਸੋਈ ਗਨ ਹੈ ਆ ਭਾਗਾ ਚਰਨ ਕਮਲ ਜਾ ਕਾ ਮਨ ਰਾਗੇ ਆਨੇ ਸਰੋਵਰ ਪਾਗਾ ਰਾਮ ਨਾਮ ਰੰਗ ਜਾਗਾ ਆਲਸ ਛੇ ਜਗਾਇਆ ਸਬਤਾਨ ਤੇ ਪ੍ਰੀਤਮ ਸੋ ग जह ਕਟਾਮ ਹੈ ਤਾਗਾ ਨਾਮ ਉਦਕ ਪੀਵਤ ਜਨਾਨਕ ਤਿਆਗੇ ਸਭ ਅਨੁਰਾਗਾ जह जह पीख तह नारायण सगन कटा महत तग नाम उदक ਨਾਨਕ ਤੇ ਆਗੇ ਸਭ ਅਨੁਰਾਗਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤਹੇ ਤਨਾਸਰੀ ਮਹੱਲਾ ਪੰਜਵਾ ਜਿਸ ਕਉ ਬਿਸਰੈ ਪ੍ਰਾਨ ਪਾਤ ਦਾਤਾ ਸੋਈ ਗਨਹੋ ਅਭਾਗਾ ਚਰਨ ਕਮਲ ਜਾ ਕਾਮਨ ਰਾਗੋ ਅਮੇ ਸਰਵਰ ਪਾਗਾ